ਪਾਰਲੀਮੈਂਟ ਦੇ ਇਲੈਕਸ਼ਨ ਦਾ ਆਗਾਜ਼ ਪੂਰੇ ਦੇਸ਼ ਦੇ ਵਿੱਚ ਹੋ ਚੁੱਕਾ। ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਨਿਤਾਰ ਦਿੱਤੇ ਗਏ ਨੇ। ਕੁਝ ਪਾਰਟੀਆਂ ਵੱਲੋਂ ਉਮੀਦਵਾਰ ਮੈਦਾਨਾਂ ਦੇ ਵਿੱਚ ਭੇਜ ਦਿੱਤੇ ਗਏ ਨੇ, ਕੁਝ ਪਾਰਟੀਆਂ ਉਮੀਦਵਾਰਾਂ ਨੂੰ ਮੈਦਾਨ ਦੇ ਵਿੱਚ ਭੇਜਣ ਦੀ ਤਿਆਰੀ ਦੇ ਵਿੱਚ ਨੇ। ਜਿਨ੍ਹਾਂ ਪਾਰਟੀਆਂ ਵੱਲੋਂ ਉਮੀਦਵਾਰ ਮੈਦਾਨਾਂ ਦੇ ਵਿੱਚ ਭੇਜੇ ਨੇ, ਉਹ ਪ੍ਰਚਾਰ ਦੇ ਵਿੱਚ ਲੱਗੀਆਂ ਹੋਈਆਂ ਨੇ ਆਪਣੇ। ਗੱਲ ਕਰੀਏ ਪੰਜਾਬ ਦੀ, ਲੋਕ ਸਭਾ ਹਲਕਾ ਖਡੂਰ ਸਾਹਿਬ, ਜਿਹੜਾ ਕਿ ਇਸ ਵਕਤ ਪੂਰੇ ਪੰਜਾਬ ਦੀਆਂ ਨਜ਼ਰਾਂ ਦੇ ਵਿੱਚ ਚੜਿਆ ਹੋਇਆ, ਸਾਰੇ ਪੰਜਾਬ ਦੇ ਵਿੱਚ ਖਿੱਚ ਦਾ ਕੇਂਦਰ ਬਣਿਆ ਹੋਇਆ, ਕਿਉਂਕਿ ਇਸ ਹਲਕੇ ਦੇ ਵਿੱਚ ਇਹਨੂੰ ਪੰਥਕ ਹਲਕਾ ਐਲਾਨਿਆ ਗਿਆ। ਇਸ ਹਲਕੇ ਨੂੰ, ਇਸ ਹਲਕੇ ਦੇ ਵਿੱਚ 8 ਗੁਰੂ ਸਾਹਿਬਾਨ ਦੇ ਚਰਨ ਪਏ ਨੇ ਔਰ ਵੱਖ-ਵੱਖ ਗੁਰਦੁਆਰਾ ਸਾਹਿਬ ਜਿਹੜੇ ਉਹ ਇਸ ਹਲਕੇ ਦੇ ਵਿੱਚ ਪੈਂਦੇ ਨੇ। ਸਭ ਤੋਂ ਵੱਡੀ ਗੱਲ, ਇਸ ਹਲਕੇ ਦੇ ਵਿੱਚ ਮਾਝਾ, ਮਾਲਵਾ ਤੇ ਦੁਆਬਾ ਤਿੰਨੇ ਹੀ ਏਰੀਆ ਦਾ ਸੁਮੇਲ ਜਿਹੜਾ ਵਾ ਉਹ ਇਸ ਹਲਕੇ ਦੇ ਵਿੱਚ ਹੁੰਦਾ। ਇਹ ਹਲਕਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਖਿੱਚ ਦਾ ਕੇਂਦਰ ਇਸ ਕਰਕੇ ਵੀ ਬਣਿਆ ਹੋਇਆ ਕਿਉਂਕਿ ਇੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਜਗੀਰ ਕੌਰ ਜੀ ਜਿਹੜੀ ਉਹ ਮੈਦਾਨ ਦੇ ਵਿੱਚ ਨੇ ਤੇ ਪੰਜਾਬ ਏਕਤਾ ਪਾਰਟੀ ਜਿਹੜੀ ਖਹਿਰਾ ਗਰੁੱਪ ਉਹਦੇ ਵੱਲੋਂ ਬੀਬੀ ਪਰਮਜੀਤ ਕੌਰ ਖਾਲੜਾ, ਜਿਹੜੀ ਕਿ ਸ਼ਹੀਦ ਜਸਵੰਤ ਸਿੰਘ ਖਾਲੜਾ ਜੀ ਦੀ ਧਰਮ ਪਤਨੀ ਨੇ, ਉਹ ਮੈਦਾਨ ਦੇ ਵਿੱਚ ਨੇ ਤੇ ਕਾਂਗਰਸ ਨੇ ਹਜੇ ਉਮੀਦਵਾਰ ਆਪਣਾ ਜਿਹੜਾ ਉਹ ਨਹੀਂ ਉਤਾਰਿਆ। ਤੇ ਅੱਜ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਜੀਰਾ ਇੱਥੇ ਸਾਡੇ ਨਾਲ ਹਾਜ਼ਰ ਨੇ। ਉਹ ਪ੍ਰਚਾਰ ਕਰ ਰਹੇ ਨੇ ਪਿੰਡਾਂ ਪਿੰਡਾਂ ਦੇ ਵਿੱਚ ਆਪਣੀ ਪਾਰਟੀ ਦੇ ਉਮੀਦਵਾਰ ਦੇ ਲਈ। ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਇਹ ਗੱਲ ਦੱਸੋ ਕਿ ਜਿਹੜਾ ਬੀਬੀ ਜਗੀਰ ਕੌਰ ਜੀ ਨੂੰ ਲੈ ਕੇ ਤੁਸੀਂ ਹਲਕੇ ਦੇ ਵਿੱਚ ਪ੍ਰਚਾਰ ਕਰ ਰਹੇ ਹੋ, ਕਿਸ ਤਰ੍ਹਾਂ ਚੱਲ ਰਿਹਾ ਪ੍ਰਚਾਰ ਤੁਹਾਡਾ?
ਪ੍ਰਚਾਰ ਜੀ ਅਸੀਂ ਤਕਰੀਬਨ 5-5 7-7 ਪਿੰਡਾਂ ਦਾ ਇਕੱਠ ਕਰਕੇ ਇੱਕ ਜਗ੍ਹਾ ਦੇ ਵਿੱਚ ਉੱਥੇ ਬੀਬੀ ਆਉਂਦੇ, ਆਪਦੀ ਬੇਨਤੀ ਕਰਕੇ ਜਾਂਦੇ ਆ, ਕਿਉਂਕਿ ਲੋਕ ਸਭਾ ਹਲਕਾ ਐਸਾ ਹੁੰਦਾ ਵੀ ਵਿਧਾਨ ਸਭਾ ਵਾਂਗੂ ਪਿੰਡ ਪਿੰਡ ਉਮੀਦਵਾਰ ਨਹੀਂ ਜਾ ਸਕਦਾ। ਤਕਰੀਬਨ 225 ਪਿੰਡ ਆਪਣਾ ਜੀਰੇ ਹਲਕੇ ਦਾ, ਇਵੇਂ ਸਾਰੇ ਪਿੰਡ ਆਪਣੇ ਜੇ ਸਾਰੇ 1500 ਦੇ ਕਰੀਬ ਪਿੰਡ ਹੈ, ਫਿਰ ਸ਼ਹਿਰ ਗਿਣ ਲਓ 25-30 ਸ਼ਹਿਰ ਬਣ ਜਾਂਦੇ ਆ। ਇੰਨੀ ਥਾਂ ਤੋਂ ਜਾ ਨਹੀਂ ਸਕਦੇ। ਉਹ ਫਿਰ ਸੈਂਟਰ ਇੱਕ ਪਿੰਡ ਚੁਣ ਲਈਦਾ ਜਿਹੜਾ ਵੱਡਾ ਪਿੰਡ ਆ, ਦੂਜੇ ਪਿੰਡ ਉੱਥੇ ਸੱਦ ਕੇ ਤੇ ਉੱਥੇ ਬੇਨਤੀ ਕਰਕੇ ਜਾਂਦੇ ਬੀਬੀ। ਤੇ ਇਸ ਹਿਸਾਬ ਨਾਲ ਹੀ ਸਾਰਾ ਆਪਦਾ ਅਸੀਂ ਹਰ ਪਿੰਡ ਜਾ ਰਹੇ ਹਾਂ, ਕੋਈ ਸਾਡਾ ਵਿਧਾਨ ਸਭਾ ਹਲਕਾ, ਸਾਡੀ ਡਿਊਟੀ ਵੀ ਹਰ ਪਿੰਡ ਜਾਣਾ, ਆਪਦੇ ਭੈਣਾਂ ਭਰਾਵਾਂ ਨੂੰ ਮਿਲਦੇ ਫਿਰਦੇ ਹਾਂ।
ਜਿਵੇਂ ਕਿ ਤਾਂ ਤੁਸੀਂ ਇਹ ਗੱਲ ਕਹੀ, ਤੁਹਾਡਾ ਆਪਣਾ ਵਿਧਾਨ ਸਭਾ ਹਲਕਾ ਜੀਰਾ ਵਾ ਤੇ ਪਰ ਤੁਸੀਂ ਪਾਰਟੀ ਵੱਲੋਂ ਜ਼ਿਲ੍ਹਾ ਪ੍ਰਧਾਨ ਹੋ ਤੇ ਤੁਹਾਨੂੰ ਫਿਰੋਜ਼ਪੁਰ ਹਲਕੇ ਦੇ ਵਿੱਚ ਵੀ ਫਿਰ ਜਾਣਾ ਪੈਂਦਾ ਹੋਊਗਾ, ਤੇ ਉਹ ਤੁਸੀਂ ਫਿਰ ਆਪਣੀ ਕਿਸ ਤਰ੍ਹਾਂ ਸਾਰਾ ਟਾਈਮ ਟੇਬਲ ਬਣਾਉਂਦੇ ਹੋ?
ਸਾਰੇ ਜਾਈਦਾ ਜੀ, ਮੇਰੇ ਫਾਦਰ ਸਾਹਿਬ ਉਹ ਤਾਂ ਇੱਥੇ ਹੁੰਦੇ ਆ, ਸਾਰੇ ਹਲਕੇ 'ਚ ਹੁੰਦੇ ਆ, ਜਿੱਥੇ ਮੇਰੀ ਲੋੜ ਤੇ ਮੈਂ ਜਾਂਦਾ। ਸਾਡੇ ਸਾਰੇ ਵਰਕਰ ਪੂਰੀ ਤਨਦੇਹੀ ਨਾਲ ਲੱਗੇ ਆ, ਕੋਈ ਐਸੀ ਗੱਲ ਨਹੀਂ, ਕੋਈ ਬੰਦਾ ਜਿੱਥੇ ਮੇਰੀ ਲੋੜ ਤੇ ਮੈਂ ਜਾਂਦਾ। ਇਹਦਾ ਫਿਰੋਜ਼ਪੁਰ ਦੀ ਟਿਕਟ ਅਨਾਉਂਸ ਨਹੀਂ ਹੋਈ, ਜਦੋਂ ਹੋਊਗੀ ਜਿੱਥੇ ਜਿੱਥੇ ਪਾਰਟੀ ਡਿਊਟੀ ਲਾਊਗੀ, ਫਰਜ਼ ਹੈ ਜੀ ਸਾਡਾ, ਇਹ ਪਾਰਟੀ ਦੇ ਸੇਵਾਦਾਰ ਆ ਜਿੱਥੇ।
ਜਿਵੇਂ ਕਿ ਕਾਫੀ ਜ਼ਿਆਦਾ ਬੀਬੀ ਜਗੀਰ ਕੌਰ ਜੀ ਨੂੰ ਲੈ ਕੇ ਇੱਥੇ ਜਿਹੜੇ ਵਿਰੋਧੀ ਨੇ ਉਹ ਵੀ ਨਿਸ਼ਾਨੇ ਬੀਬੀ ਜੀ ਦੇ ਉੱਤੇ ਕੱਸ ਰਹੇ ਨੇ, ਕਿਉਂਕਿ ਬੀਬੀ ਜੀ ਉੱਤੇ ਕਿਹੜਾ ਕੋਰਟ ਦਾ ਕੇਸ ਵੀ ਚੱਲਿਆ ਸੀ ਜਿਹੜਾ ਪਿੱਛੇ ਕਾਫੀ ਲੰਮਾ ਸਮਾਂ ਜਿਹੜਾ ਉਹ ਮੀਡੀਆ ਦੇ ਵਿੱਚ ਵੀ ਖਿੱਚ ਦਾ ਕੇਂਦਰ ਬਣਿਆ ਰਿਹਾ, ਤੇ ਵਿਰੋਧੀ ਉਸ ਚੀਜ਼ ਨੂੰ ਲੈ ਕੇ ਵੀ ਜਿਹੜਾ ਉਹ ਨਿਸ਼ਾਨੇ ਸਾਧ ਰਹੇ ਨੇ। ਤੇ ਤੁਸੀਂ ਕਿਵੇਂ ਦੇਖਦੇ ਹੋ ਕਾਂਗਰਸ ਦੀ ਟਿਕਟ?
ਇੱਕ ਜਿਹੜੀ ਕਾਂਗਰਸ ਦੀ ਟਿਕਟ ਦੇ ਵਿੱਚ ਪੰਥਕ ਹਲਕਾ ਹੋਣ ਦਾ ਕਰਕੇ ਆਪਣੇ ਜੀਰੇ ਹਲਕੇ ਦੇ ਜਿਹੜੇ ਕਾਂਗਰਸ ਦੇ ਹੀ ਇੱਕ ਲੀਡਰ ਨੇ ਇੰਦਰਜੀਤ ਸਿੰਘ ਜ਼ੀਰਾ ਜੀ, ਉਹ ਵੀ ਕਾਫੀ ਦੌੜ ਦੇ ਵਿੱਚ ਨੇ, ਟਿਕਟ ਦੀ ਦੌੜ ਦੇ ਵਿੱਚ ਨੇ। ਤੁਸੀਂ ਕਿਵੇਂ ਦੇਖਦੇ ਹੋ, ਜੇਕਰ ਉਹਨਾਂ ਨੂੰ ਟਿਕਟ ਮਿਲਦੀ ਆ ਤੇ ਕਿਵੇਂ ਦਾ ਨਜ਼ਾਰਾ ਹੋਊਗਾ ਫਿਰ?
ਸਭ ਤੋਂ ਪਹਿਲਾਂ ਤਾਂ ਜਿਹੜੀ ਬੀਬੀ ਦੀ ਤੁਸੀਂ ਗੱਲ ਕੀਤੀ ਹੈ, ਬੀਬੀ ਦੀ ਇਨਕੁਆਰੀ CBI ਦੇ ਚੱਲੀ। ਉਸ ਤੋਂ ਬਾਅਦ CBI ਤੋਂ ਬਾਅਦ ਉਹਨਾਂ ਦੀ ਇਨਕੁਆਰੀ ਹਾਈ ਕੋਰਟ ਤੱਕ ਚੱਲੀ। ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਉਹਨਾਂ ਨੂੰ ਤੇ CBI ਨੇ ਬਾਇੱਜ਼ਤ ਬਰੀ ਕੀਤਾ। 18 ਸਾਲ ਬੀਬੀ ਜੀ ਨੇ ਸੰਤਾਪ ਭੋਗਿਆ, ਤੁਹਾਡੇ ਸਾਹਮਣੇ ਹੀ ਹੈ, ਤੇ ਅਦਾਲਤ ਨੇ ਬਰੀ ਕੀਤਾ। ਇੱਕ ਪਾਸੇ ਤਾਂ ਇਹ ਖਹਿਰਾ ਸਾਹਿਬ ਕਹਿੰਦੇ ਸੀ ਮੈਂ ਬੀਬੀ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਨਹੀਂ ਚੜ੍ਹਨ ਦੇਣੀਆਂ, ਤੇ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ ਤੇ ਬਿਲਕੁਲ ਸਾਡੇ ਹਲਕੇ ਦੇ ਵਿੱਚ ਬੀਬੀ ਜੀ ਨਵੇਂ ਹੈ ਪਾਰਲੀਮੈਂਟ ਹਲਕੇ ਦੇ ਵਿੱਚ, ਜਿੱਥੇ ਵੀ ਜਾਂਦੇ ਉਹਨਾਂ ਦਾ ਪੂਰਾ ਸਵਾਗਤ ਹੁੰਦਾ। ਲੋਕ ਜਿਹੜੀ ਤੁਸੀਂ ਗੱਲ ਦੂਸਰੀ ਕੀਤੀ ਇੰਦਰਜੀਤ ਸਿੰਘ ਦੀ ਵੀ ਉਹ ਚਾਹਵਾਨ ਹੈ, ਟਿਕਟ ਤਾਂ ਹਰ ਕੋਈ ਬੰਦਾ ਮੰਗਦਾ। ਜੋ ਪਿਛਲੇ 2 ਸਾਲਾਂ ਦੇ ਵਿੱਚ ਉਸ ਇਨਸਾਨ ਨੇ ਜੀਰੇ ਹਲਕੇ ਦਾ, ਮੇਰਾ ਖਿਆਲ ਹੈ ਵੀ ਸਾਰੇ ਪੰਜਾਬ ਦੇ ਵਿੱਚੋਂ ਇਹ ਹਲਕਾ ਇੱਕ ਮਿਸਾਲ ਹੋਊਗਾ। ਇੰਦਰਜੀਤ ਸਿੰਘ ਨੇ, ਉਹਦੇ ਭਰਾ ਨੇ ਤੇ ਜਿਹੜਾ ਕੁਲਵੀਰ ਸਿੰਘ MLA ਤੇ ਉਹਦਾ ਛੋਟਾ ਭਰਾ, ਤੁਹਾਡੇ ਸਾਹਮਣੇ ਪੂਰਾ ਲੁੱਟਿਆ ਤੇ ਕੁੱਟਿਆ। ਇਹਨੂੰ ਮਾੜੀ ਹਾਲਾਤ ਹੋ ਨਹੀਂ ਸਕਦੀ ਜੋ ਇਹਨਾਂ ਨੇ ਕੀਤੀ ਹੈ। ਇਹ ਕਿਸੇ ਦੇ ਲੁਕੇ ਛੁਪੇ ਨਹੀਂ। ਲੋਕ ਤਾਂ ਆਂਹਦੇ ਆ ਵੀ ਇਹ ਟਿਕਟ ਲੈ ਕੇ ਆਉਣ। ਜੋ ਗ੍ਰਾਮ ਪੰਚਾਇਤਾਂ ਦੇ ਵਿੱਚ ਆਪਾਂ ਚੱਬੇ ਪਿੰਡ 'ਚ ਹੀ ਬੈਠੇ ਆ ਬਲਜੀਤ ਸਿੰਘ ਦੇ ਗ੍ਰਹਿ ਵਿਖੇ, ਤੇ ਇਹਨਾਂ ਦੇ ਪਿੰਡ ਦੇ ਵਿੱਚ ਪਿੰਡ ਦਾ ਬੰਦਾ ਨਹੀਂ ਸਰਪੰਚ ਬਣਾਇਆ, ਉਹ ਬਾਹਰ ਬੈਠਾ ਹਵੇਲੀ ਦੇ ਵਿੱਚ ਦੂਜੇ ਪਿੰਡ 'ਚੋਂ ਉੱਠ ਕੇ ਆ ਕੇ ਉਹਦੀ ਇੱਥੇ ਵੋਟ ਬਣਾ ਕੇ ਸਰਪੰਚ ਬਣਾਇਆ। ਵੀ ਕੀ ਚੱਬੇ ਪਿੰਡ ਦੇ ਵਿੱਚ ਉਹਨੂੰ ਕਾਬਲ ਬੰਦਾ ਨਹੀਂ ਨਜ਼ਰ ਆਇਆ ਵੀ ਇੱਥੋਂ ਸਰਪੰਚ ਬਣਾ ਦਈਏ? ਪੈਸੇ ਲੈ ਲੈ ਕੇ ਸਰਪੰਚੀਆਂ ਇਹਨਾਂ ਲੋਕਾਂ ਨੇ ਵੇਚੀਆਂ। ਅਸੀਂ ਤਾਂ ਆਂਹਦੇ ਵੀ ਟਿਕਟ ਇਸੇ ਨੂੰ ਹੀ ਮਿਲੇ, ਪਤਾ ਲੱਗੇ ਵੀ ਕਿੰਨਾ ਕੁ ਹਰਮਨ ਪਿਆਰ ਦਾ, ਤੇ ਪਤਾ ਲੱਗ ਜੂਗਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਿੱਥੇ।
ਇਹ ਤੇ ਇੰਦਰਜੀਤ ਸਿੰਘ ਜ਼ੀਰਾ ਜੀ ਦੇ ਬਾਰੇ ਗੱਲ ਹੋ ਗਈ। ਜੇਕਰ ਆਪਾਂ ਆਲ ਓਵਰ ਗੱਲ ਕਰੀਏ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਉਹਨਾਂ ਨੇ ਮੰਗਾਂ ਰੱਖੀਆਂ ਸੀ, ਕਿਉਂਕਿ ਜਿਹੜਾ ਇਲੈਕਸ਼ਨ ਹੁੰਦਾ ਵਾ, MP ਦਾ ਇਲੈਕਸ਼ਨ ਹੁੰਦਾ ਵਾ, ਜਿਹੜੀ ਸਟੇਟ ਦੀ ਗਵਰਨਮੈਂਟ ਹੁੰਦੀ ਆ ਉਹਦਾ ਕਾਫੀ ਪ੍ਰਭਾਵ ਇਸ ਚੀਜ਼ ਦੇ ਵਿੱਚ ਰਹਿੰਦਾ। ਹੁਣ ਸਟੇਟ ਦੇ ਵਿੱਚ ਆਪਣੀ ਕਾਂਗਰਸ ਦੀ ਸਰਕਾਰ ਆ ਤੇ ਕਾਂਗਰਸ ਦੇ ਕਿਵੇਂ ਲੱਗਦਾ ਤੁਹਾਨੂੰ ਕਿ ਲੋਕ ਜਿਹੜੇ ਨੇ, ਤੁਸੀਂ ਗਰਾਊਂਡ ਤੇ ਰਹਿੰਦੇ ਹੋ, ਲੋਕ ਕਿਵੇਂ ਖੁਸ਼ ਨੇ ਕਾਂਗਰਸ ਤੋਂ ਜਾਂ ਕਾਂਗਰਸ ਨੇ ਕੋਈ ਵਾਅਦੇ ਪੂਰੇ ਕੀਤੇ ਆਪਣੇ?
ਵੇਖੋ, ਤੁਹਾਡੇ ਸਾਹਮਣੇ 2 ਸਾਲ ਹੋ ਗਏ, ਤੁਸੀਂ ਪੱਤਰਕਾਰ ਵੀਰ ਹੋ, ਇੱਕ ਵੀ ਪ੍ਰਾਪਤੀ 2 ਸਾਲਾਂ ਦੇ ਵਿੱਚ ਕਾਂਗਰਸ ਸਰਕਾਰ ਦੀ ਦੱਸ ਦਿਓ।
ਗਰੀਬਾਂ ਨੂੰ 25 ਤੋਂ 30-30 ਹਜ਼ਾਰ ਬਿੱਲ, ਆਮ ਨੂੰ 50-50 ਹਜ਼ਾਰ ਰੁਪਈਏ ਦੇ ਬਿੱਲ, ਆਟਾ ਦਾਲ ਦੇ ਅੱਧੇ ਕਾਰਡ ਕੱਟਦੇ, ਅੱਧੀਆਂ ਪੈਨਸ਼ਨਾਂ ਕੱਟਤੀਆਂ। ਕਦੇ ਵੇਖਿਆ ਸੀ ਅੱਜ ਤੱਕ ਇੱਕ ਸੜਕ ਦਾ ਰਿਪੇਅਰ ਦਾ ਪੱਥਰ ਰੱਖ ਕੇ ਗਿਆ ਇਹਨਾਂ ਦਾ ਸਿੰਗਲਾ, ਜਿਹੜਾ PWD minister ਹੈ, ਸਿੰਗਲਾ ਸਾਹਿਬ ਆ ਰਹੇ, ਸਿੰਗਲਾ ਸਾਹਿਬ ਵੇਖਿਆ ਪਤਾ ਨਹੀਂ ਕੀ ਕਰਨਾ ਇਹ। ਜਿਹੜੀ ਸਰਦਾਰ ਜੋਰਾ ਸਿੰਘ ਮਾਨ ਨੇ ਸੜਕ ਬਣਾਈ ਸੀ ਖੋਸਾ ਦਲ ਸਿੰਘ ਤੋਂ ਤਲਵੰਡੀ ਭਾਈ, ਉਹਦਾ ਰਿਪੇਅਰ ਦਾ ਨੀਂਹ ਪੱਥਰ ਰੱਖ ਕੇ ਗਏ। ਦੱਸੋ ਆਹ ਇਹਨਾਂ ਦੀ ਪ੍ਰਾਪਤੀ ਹੈ। ਕੋਈ ਕੰਮ ਕੀਤਾ ਹੋਵੇ ਤਾਂ ਲੋਕ ਇਹਨਾਂ ਨੂੰ ਵੋਟਾਂ ਪਾਉਣਗੇ। ਤੁਸੀਂ ਇੰਦਰਜੀਤ ਸਿੰਘ ਦੀ ਗੱਲ ਪੰਥਕ ਦੀ ਕੀਤੀ ਹੈ, ਇਹ ਬਹਿਰੂਪੀਏ ਲੋਕ ਹੈ। ਅੱਜ ਤੱਕ ਅਕਾਲੀ ਦਲ ਦੇ ਵਿੱਚ ਵੀ ਰਹਿ ਕੇ ਇਹਨਾਂ ਨੇ ਪਾਰਟੀ ਦੀ ਖਾਤਰ ਇੱਕ ਦਿਨ ਦੀ ਕੈਦ ਨਹੀਂ ਕੱਟੀ। ਇਹ ਤਾਂ ਸਿੱਖ ਕੌਮ ਦੇ ਜਿਵੇਂ ਕਲੰਕ ਕਹਿ ਲਓ, ਕਲੰਕ ਲੱਗੇ ਵੇ, ਇਹਦਾ ਮਗਰੋਂ ਲਹਿਣਗੇ ਤੇ ਇਲਾਕਾ ਸੁਖੀ ਹੋ ਜਾਊਗਾ। ਇਹ ਹਾਲਾਤ ਇਹਨਾਂ ਲੋਕਾਂ ਦੇ।
ਅਖੀਰ ਦੇ ਉੱਤੇ ਇੱਕ ਹੀ ਕੁਐਸਚਨ ਜਿਹੜਾ ਆਪਣਾ ਬਣਦਾ ਵਾ ਆ, ਰਾਹੁਲ ਗਾਂਧੀ ਜੀ ਤੇ ਨਰਿੰਦਰ ਮੋਦੀ ਜੀ, ਇਹਨਾਂ ਦੋਵਾਂ ਦਾ ਕਿਵੇਂ ਦੇਖਦੇ ਹੋ ਮੁਕਾਬਲਾ? ਤੁਸੀਂ ਇਹਨਾਂ ਦੋਵਾਂ ਨੂੰ ਮੁਕਾਬਲੇ ਦੇ ਵਿੱਚ ਸਮਝਦੇ ਹੋ ਜਾਂ ਇਹਨਾਂ ਦੀ ਕੀ ਤੁਸੀਂ ਰਾਏ ਦੇਣਾ ਚਾਹੋਗੇ ਇਹਦੇ ਤੇ?
ਤੁਹਾਡੇ ਸਾਹਮਣੇ ਜ਼ਮੀਨ ਅਸਮਾਨ ਦਾ ਫਰਕ ਆ ਰਾਹੁਲ ਗਾਂਧੀ ਦਾ ਤੇ ਮੋਦੀ ਜੀ ਦਾ। ਉਹ ਤਾਂ ਹਜੇ ਤੱਕ ਵਿਚਾਰਾ ਮੈਚਿਓਰ ਹੀ ਨਹੀਂ ਹੋ ਸਕਿਆ, ਪੱਪੂ ਦਾ ਪੱਪੂ ਹੀ ਹੈ। ਯੂਪੀ ਛੱਡ ਕੇ ਉਹ ਕੇਰਲ ਭੱਜਿਆ ਫਿਰਦਾ, ਕੱਲ੍ਹ ਤੁਹਾਡੇ ਸਾਹਮਣੇ ਉੱਥੇ ਕਾਗਜ਼ ਦਾਖਲ ਕਰਕੇ ਆਇਆ। ਜੇ ਉਹਨੂੰ ਵਿਸ਼ਵਾਸ ਹੋਵੇ, ਜਿਹੜੀ ਯੂਪੀ ਹੈ, ਯੂਪੀ 80 ਪਾਰਲੀਮੈਂਟ ਹਲਕੇ ਆ, ਉੱਥੇ ਮੁੱਢ ਵੱਧਦਾ ਜਿਹੜਾ ਪ੍ਰਧਾਨ ਮੰਤਰੀ ਬਣਨਾ। ਇਹ ਤਾਂ ਵਿਚਾਰੇ ਨੇੜੇ ਤੇੜੇ ਵੀ 100 ਦੀ ਗਿਣਤੀ ਕ੍ਰਾਸ ਕਰ ਜਾਂਦੇ ਤਕੜੇ ਆ, ਪ੍ਰਧਾਨ ਮੰਤਰੀ ਦੇ ਰੇਸ 'ਚ ਹੀ ਹੈ ਨਹੀਂ ਗੇ। ਮੋਦੀ ਦਾ ਕੋਈ ਮੁਕਾਬਲਾ ਨਹੀਂ। ਵੇਖੋ ਜਿਹੜਾ ਬੰਦਾ 5 ਸਾਲ ਤੁਹਾਡੇ ਸਾਹਮਣੇ ਆ ਕਿਸਾਨਾਂ ਨਾਲ ਗੱਲ ਕੀਤੀ, ਉਹਨਾਂ ਦੇ ਖਾਤੇ 'ਚ ਪੈਸੇ ਪਾਤੇ। ਕਿੱਡੇ ਕਿੱਡੇ ਹਾਈਵੇ ਗਡਕਰੀ ਸਾਹਿਬ ਤੇ ਜਿੰਨਾ ਚਿਰ ਸਰਦਾਰ ਸੁਖਬੀਰ ਸਿੰਘ ਬਾਦਲ ਰਹੇ ਆ, ਸਾਡੇ ਡਿਪਟੀ CM Sardar Prakash Singh Badal ਰਹੇ ਆ, ਇੱਕ ਵੀ ਵਾਅਦਾ ਦੱਸੋ। ਸ਼ਗਨ ਸਕੀਮ ਕਿਹਨੇ ਸ਼ੁਰੂ ਕੀਤੀ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਕਿਸਾਨਾਂ ਦੇ ਬਿੱਲ ਕਿਹਨੇ ਮਾਫ ਕੀਤੇ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਪੈਨਸ਼ਨ ਕਿਹਨੇ ਲਵਾਈ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਆਟਾ ਦਾਲ ਕਿਹਨੇ ਦਿੱਤਾ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਇਹਦਾ ਦੇ ਨਾਲ ਅਸੀਂ ਘਿਓ ਦਿਆਂਗੇ, ਅਸੀਂ ਪੱਤੀ ਦਿਆਂਗੇ। ਕਿੱਧਰ ਗਈ ਘਿਓ ਪੱਤੀ? ਸਾਡੇ ਲੋਕ ਗਰੀਬਾਂ ਦੇ ਮੂੰਹ 'ਚੋਂ ਰੋਟੀ ਵੀ ਖੋਹ ਲਈ ਤੇ ਬਿਜਲੀ ਦੇ ਬਿੱਲ ਲਾਤੇ। ਇਹ ਦਿੱਤਾ ਜੀ ਇਹਨਾਂ ਨੇ, ਤੇ ਫਿਰ ਆਂਹਦੇ ਖਜ਼ਾਨਾ ਖਾਲੀ ਹੈ। ਜੇ ਨਹੀਂ ਭਰਨ ਜੋਗੇ ਤਾਂ ਤੁਸੀਂ ਤਕੜੇ ਹੋ ਜਾਓ। ਆ ਲੋਕਾਂ ਦਾ ਮਨ ਬਣਿਆ, ਕਿੰਨੀ ਕੋਸ਼ਿਸ਼ ਕੀਤੀ ਇਹਨਾਂ ਨੇ ਸਾਨੂੰ ਬਦਨਾਮ ਕਰਨ ਦੀ। ਚਲੋ ਪਰਮਾਤਮਾ ਭਲੀ ਕਰੂਗਾ, ਤੁਹਾਨੂੰ ਰਿਜ਼ਲਟ ਤੋਂ ਪਤਾ ਲੱਗ ਜੂਗਾ ਲੋਕ ਕੀ ਚਾਹੁੰਦੇ ਆ।
ਜੀਰੇ ਹਲਕੇ ਦੇ ਵਿੱਚ ਜਿਹੜਾ ਕਾਂਗਰਸ ਦਾ ਰੁਝਾਨ, ਜਿਵੇਂ ਤੁਸੀਂ ਕਹਿ ਰਹੇ ਹੋ ਕਾਂਗਰਸ ਨੇ ਕੋਈ ਕੰਮ ਨਹੀਂ ਕੀਤਾ, ਤਾਂ ਤੁਹਾਨੂੰ ਫਿਰ ਇਹ ਲੱਗਦਾ ਵਾ ਕਿ ਜੀਰੇ ਹਲਕੇ 'ਚੋਂ ਵੋਟ ਜਿਹੜੀ ਆ ਉਹ ਅਕਾਲੀ ਦਲ ਦੀ ਵਧੂਗੀ?
ਸਾਨੂੰ ਪੂਰਨ ਆਸ ਆ ਜੀ, ਜੇ ਪਿੰਡਾਂ ਜਾਈਦਾ ਜਾ ਕੇ ਵੇਖੀਏ, ਖੁਸ਼ ਤਾਂ ਕੋਈ ਵੀ ਨਹੀਂ ਇਹਨਾਂ ਤੋਂ, ਖਾਸ ਕਰਕੇ ਜੀਰੇ ਹਲਕੇ। ਜੀਰੇ ਹਲਕੇ ਤੇ ਇਹਨਾਂ ਕੰਮ ਹੀ ਕੋਈ ਨਹੀਂ ਕੀਤਾ ਜੀ। ਸਾਰੇ ਪਿੰਡ 'ਚ ਜ਼ਮੀਨਾਂ ਤੇ ਕਬਜ਼ੇ, ਕਿਸੇ ਛੱਡੇ ਨਹੀਂ, ਭਰਾ ਨਾਲ ਭਰਾ ਲੜਾ ਤੇ। ਰੇਤਾ ਜਿੰਨੀ ਇਹਨਾਂ ਨੇ ਵੇਚੀ ਹੈ, ਇਹਨੇ ਇਨਕੁਆਇਰੀ ਕਰ ਲਓ ਤੇ ਯੂਪੀ 'ਚ ਫਾਰਮ ਤੇ ਇਹ ਹੈ ਕਿ ਕਿੰਨੇ ਕੁ ਵੱਡੇ ਸਰਦਾਰ ਆ, ਤੁਸੀਂ ਜਾਣਦੇ ਇੱਥੇ ਇਹ ਕਿੱਥੋਂ ਆਏ ਪੈਸੇ? ਇਹਨੇ ਲੁੱਟੇ ਲੋਕਾਂ ਨੂੰ।
ਪਰ ਉਹ ਤੇ ਤੁਹਾਡੇ ਤੇ ਇਲਜ਼ਾਮ ਲਾਉਂਦੇ ਸੀ ਕਿ ਤੁਹਾਡੇ ਫਾਦਰ ਸਾਹਿਬ ਜਿਹੜੇ ਉਹ ਕਹਿੰਦੇ ਸੀ ਅਮਰੂਦ ਵੇਚਦੇ ਰਹੇ, ਬਹੁਤ ਗਰੀਬ ਪਰਿਵਾਰ ਦੇ, ਅੱਜ ਇਦਾਂ ਬਣ ਗਏ ਆ।
ਦੱਸੋ ਜੀ, ਸਾਡਾ ਤਾਂ ਪੜਦਾਦਾ ਜੀ ਸ਼ਹਿਰ ਦੇ ਵਿੱਚ ਪ੍ਰਧਾਨ ਤੇ ਵਾਈਸ ਪ੍ਰਧਾਨ ਰਹੇ ਆ। ਦੱਸੋ ਸਾਡਾ ਬਾਪੂ ਕਿੱਥੇ ਵੇਚਦਾ ਅਮਰੂਦ? ਇਹਨੂੰ ਪਤਾ ਤਾਂ ਲੱਗੇ ਨਾ। ਇਹ ਕਿਸੇ ਕਿਸੇ
ਨਹੀਂ, ਉਹ ਅੱਜ ਵੀ ਕਹਿੰਦੇ ਆ ਕਿ ਜ਼ੀਰਾ ਸਾਹਿਬ ਦੀ ਬਹੁਤ ਵੱਡੀ ਕੋਠੀ ਆ ਤੇ ਸਾਡਾ ਤੇ ਸਿੰਪਲ ਜਿਹਾ ਘਰ ਅੱਜ ਵੀ।
ਮੇਰੇ ਪੜਦਾਦਾ ਜੀ 120 ਕਿੱਲੇ ਦੇ ਮਾਲਕ ਸੀ। ਤੇ ਇਹਦਾ ਜਿਹੜਾ ਬਾਪ ਆ, ਜਿਹੜਾ ਗੁਰਦੀਪ ਸਿੰਘ ਜਿਹਨੂੰ ਬੋਲਾ ਕਹਿੰਦੇ ਆ, ਉਹਦੇ ਤਿੰਨ ਮੁੰਡੇ ਆ। ਤੇ ਮੈਂ ਇੱਕ ਦਿਨ ਪੁੱਛਿਆ ਤੇ ਇਹਦਾ ਪਿਓ ਦਾ, MLA ਦੇ ਪਿਓ ਦਾ ਜਨਮ ਤੂੜੀ ਵਾਲੇ ਕੁੱਪ 'ਚ ਹੋਇਆ ਸੀ।
ਅੱਛਾ।
ਪੁੱਛ ਲਓ ਜਿਹਨੂੰ ਮਰਜ਼ੀ। ਤੇ 32 ਕਿੱਲੇ ਪੈਲੀ ਕੋਈ ਮੈਨੂੰ 26 ਦਾ ਤੇ ਆਪਾਂ 32 ਲਾ ਲਓ। ਤੇ ਉਦੋਂ ਮਾਂ ਬਾਪ ਅਜੇ ਜਿਉਂਦੇ, ਮਾਤਾ ਤਾਂ ਹੁਣ ਇਹਨਾਂ ਦੀ ਪੂਰੀ ਹੋਈ ਹੈ, 8 ਕਿੱਲੇ ਪੈਲੀ ਆਈ ਤੇ ਕੁਲਵੀਰ ਸਿੰਘ ਤੇ ਉਹਦਾ ਭਰਾ ਤੇ 4 ਰਹਿ ਗਈ।
ਹਾਂਜੀ।
ਦੱਸੋ।
ਨਹੀਂ, ਅੱਜ ਉਹਨਾਂ ਦੇ ਜਿਵੇਂ ਉਹਨਾਂ ਨੇ ਕਹਿਣਾ ਕਿ ਅੱਜ ਵੀ ਸਾਡਾ ਘਰ ਜਿਹੜਾ ਸਿੰਪਲ ਜਿਹਾ ਹੀ ਆ ਤੇ ਤੁਹਾਡਾ ਉਹ ਕਹਿ ਰਹੇ ਬਹੁਤ ਵੱਡੀ ਕੋਠੀ, ਉਹਨਾਂ ਦਾ ਕਿਵੇਂ ਅੱਜ ਘਰ ਸਿੰਪਲ ਹੀ ਆ ਵਾਕਿਆ ਕਿ
ਨਹੀਂ, ਸਾਡਾ ਤਾਂ ਵੇਖੋ ਜੀ, ਸ਼ਹਿਰ ਦੀ ਸਾਡੀ ਜਾਇਦਾਦ ਹੈ, ਸਮਝ। ਅਸੀਂ ਕੋਈ ਕਿਸੇ ਦੀ ਜ਼ਮੀਨ ਦੀ ਗਰਦੌਰੀ ਕਰਾਈ ਹੋਵੇ ਉਹ ਦੱਸੋ, ਕਿਸੇ ਨੂੰ ਲੁੱਟਿਆ ਹੋਵੇ ਉਹ ਦੱਸੋ, ਕਿਤੋਂ ਰਿਸ਼ਵਤ ਲਈ ਹੋਵੇ ਉਹ ਦੱਸੋ। ਤੁਸੀਂ ਜੇ ਕਿਸੇ ਦੇ ਕਹਿਣ ਨਾ, ਤੁਸੀਂ ਇਨਕੁਆਇਰੀ ਕਰਾਓ। ਹਰ ਬੰਦਾ ਉਹਨਾਂ ਦੀ ਸਰਕਾਰ ਆ, ਸਾਡੀ ਇਨਕੁਆਇਰੀ ਕਰਾਉਣ ਵੀ ਇਹਨਾਂ ਜਾਇਦਾਦ ਕਿੱਥੋਂ ਬਣਾਈ ਹੈ।
ਨਹੀਂ? ਉਹ ਤੁਹਾਡੀ ਤੇ ਗੱਲ ਹੋ ਗਈ, ਜਿਵੇਂ ਉਹ ਕਹਿ ਰਹੇ ਨੇ ਕਿ ਸਾਡਾ ਆਪਦਾ ਘਰ ਅਜੇ ਵੀ ਸਿੰਪਲ ਹੀ ਆ, ਕਿਵੇਂ ਦੇਖਦੇ ਹੋ ਤੁਸੀਂ ਉਹਨੂੰ?
ਨਹੀਂ, ਉਹਦਾ ਘਰ ਇੱਥੇ ਸਿੰਪਲ ਹੈ ਨਾ। ਆਹ ਸਿੰਪਲ ਆ ਕੋਠੀ। ਤੁਸੀਂ ਕਿਹੜਾ ਬਾਹਰਲੇ ਮੁਲਕੋਂ ਆਏ ਹੋ? ਆਹ ਪਿੰਡ ਵਾਲੀ ਕੋਠੀ ਵੇਖ ਲਓ, ਉਹਦੀ ਜੀਰੇ ਵਾਲੀ ਵੇਖ ਲਓ। ਚੰਡੀਗੜ੍ਹ ਤਿੰਨ ਚਾਰ ਕੋਠੀਆਂ ਨੱਪੀ ਬੈਠੇ ਆ, ਯੂਪੀ ਫਾਰਮ ਬਣਾਈ ਬੈਠੇ ਆ। ਆਹ ਮੈਂ ਜਿਹਨਾਂ ਦੇ ਘਰੇ ਬੈਠਾ, ਇਹ ਵੀ ਪਿੰਡ ਦੇ ਸਰਪੰਚ ਨੇ। ਇਹਨਾਂ ਲੋਕਾਂ ਨੇ ਸਰਪੰਚੀ ਵੀ MLA ਬਣ ਕੇ ਲਈ। ਇਹ ਪਿੰਡ ਦਾ ਪੰਚਾਇਤ ਮੈਂਬਰ ਮਸਾਂ ਬਣਿਆ ਸੀ ਇਹਦਾ ਬਾਪ ਇੰਦਰਜੀਤ ਸਿੰਘ, ਵੀ ਮੈਂ ਸੰਮਤੀ ਦਾ ਇਲੈਕਸ਼ਨ ਲੜਨਾ। ਅੱਜ ਤੱਕ ਤਾਂ ਮੈਂਬਰ ਵੀ ਨਹੀਂ ਬਣੇ। ਤੇ ਅੱਜ ਸਭ ਕੁਝ ਇਹਨਾਂ ਕੋਲ ਲੈਂਡ ਕਰੂਜ਼ਰ ਕਾਰਾਂ ਕਿੱਥੋਂ ਆ ਗਈਆਂ? ਸਾਨੂੰ ਤਾਂ ਮਿਲੀ ਨਹੀਂ ਇੱਥੇ ਲੈਂਡ ਕਰੂਜ਼ਰ ਕਾਰ ਨਸੀਬ ਨਹੀਂ ਹੋਈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਦਰਸ਼ਕੋ, ਇਹ ਸਨ ਸਰਦਾਰ ਅਵਤਾਰ ਸਿੰਘ ਜੀ ਜ਼ੀਰਾ। ਤੁਸੀਂ ਸਾਰੀ ਗੱਲਬਾਤ ਸੁਣੀ, ਤੁਹਾਨੂੰ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਜਿਹੜੀ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਤੇ ਹੋਰ ਵੀ ਜੋ ਕੁਝ ਵੀ ਹੋਰ ਗਤੀਵਿਧੀਆਂ ਹੋਣਗੀਆਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਜਾਂ ਕਾਂਗਰਸ ਵੱਲੋਂ ਜਾਂ ਹੋਰ ਆਮ ਆਦਮੀ ਪਾਰਟੀ ਵੱਲੋਂ, ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਵਿਖਾਉਂਦੇ ਰਵਾਂਗੇ ਜਿੰਨੇ ਚਿਰ ਤੱਕ ਇਲੈਕਸ਼ਨ ਨਹੀਂ ਹੁੰਦਾ। ਤੇ ਆਪਣੀ ਰਾਏ ਜਿਹੜੀ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।